ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਅੱਜ ਆਪਣੀ ਸਟੱਡੀ ਦੀ ਦੂਜੀ ਪਾਰਟ ਵਿੱਚ ਦੁਬਾਰਾ ਤੋਂ ਆਪਾਂ ਜਿਹੜੀ ਡਰੋਪਿੰਗ ਹੋ ਰਹੀ ਹੈ ਉਹਦੇ ਸੈਂਪਲ ਲਵਾਂਗੇ, ਉਹਦਾ ਵੇਟ ਕਰਾਂਗੇ। ਇਹ ਸਟੱਡੀ ਕੀ ਹੈ ਉਹ ਦੱਸਦੇ ਹਾਂ। ਪਹਿਲਾਂ ਆਪਾਂ ਇੱਕ ਵੀਡੀਓ ਇਸ ਸੰਬੰਧੀ ਪਾ ਚੁੱਕੇ ਹਾਂ, ਜਿਹੜੀ ਕਿ ਤੁਸੀਂ ਉੱਪਰ ਆਈਕਨ ਦੇ ਵਿੱਚ ਅਸੀਂ ਉਹਦਾ ਨੰਬਰ ਦੇ ਦਾਂਗੇ, ਲਿੰਕ ਦੇ ਦਾਂਗੇ ਔਰ ਡਿਸਕ੍ਰਿਪਸ਼ਨ 'ਚ ਵੀ ਦੇ ਦਾਂਗੇ, ਉੱਥੋਂ ਤੁਸੀਂ ਇਸ ਦਾ ਪਹਿਲਾ ਪਾਰਟ ਵੇਖ ਸਕਦੇ ਹੋ। ਪਰ ਫਿਰ ਵੀ ਇੱਕ ਵਾਰ ਦੱਸ ਦਈਏ ਕਿ ਆਪਾਂ ਇਹ ਚੈੱਕ ਕਰ ਰਹੇ ਹਾਂ ਕਿ ਫਰੂਟ ਦੇ kinnow ਦੇ ਵਿੱਚ ਡਰੋਪਿੰਗ ਦਾ ਕਿੰਨਾ ਕੁ ਅਸਰ ਰਹਿੰਦਾ। ਭਾਵ ਹੁਣ ਜੇ ਕੋਈ ਕਿਸਾਨ ਤੋੜਦਾ ਸੀ ਤੇ ਉਹਨੂੰ ਕਿੰਨਾ ਭਾਰ ਮਿਲਣ ਵਾਲਾ ਸੀ, ਤੇ ਜੇ ਉਹ ਫਰਵਰੀ 'ਚ ਤੋੜਦਾ ਤੇ ਉਹਨੂੰ ਕਿੰਨਾ ਭਾਰ ਮਿਲੇਗਾ, ਕਿੰਨਾ ਉਹਦਾ ਡਰੋਪਿੰਗ ਕਰਕੇ ਮਾਈਨਸ ਹੋ ਜਾਏਗਾ। ਤੋ ਇਹ ਸਟੱਡੀ ਆਪਾਂ ਕਰ ਰਹੇ ਹਾਂ। ਇਹਦੇ ਲਈ ਆਪਾਂ 4 ਪੌਦੇ ਆਪਣੇ ਬਾਗ ਵਿੱਚ ਸਿਲੈਕਟ ਕੀਤੇ ਆ ਤੇ ਉੱਥੋਂ ਆਪਾਂ ਹਰ ਹਫਤੇ ਇਹ ਚੈੱਕ ਕਰਦੇ ਹਾਂ ਕਿ ਕਿੰਨਾ ਡਰੋਪਿੰਗ ਹੋਈ ਹਫਤੇ ਵਿੱਚ, ਤੇ ਐਟ the and ਅਸੀਂ ਇਹ ਕੈਲਕੂਲੇਟ ਕਰ ਪਾਵਾਂਗੇ ਕਿ ਹੁਣ ਇਸ ਵੇਲੇ ਇੱਕ ਕਿੰਨਾ ਕੁ ਭਾਰ ਐਵਰੇਜ ਸੀਗਾ ਔਰ ਐਂਡ 'ਤੇ ਕੀ ਭਾਰ ਹੋਏਗਾ ਜਦੋਂ ਆਪਾਂ ਫਰਵਰੀ 'ਚ ਤੱਕ ਇਹਦਾ ਸਟੱਡੀ ਕਰਾਂਗੇ, ਜਾਂ ਜਦੋਂ ਤੱਕ ਆਪਣਾ ਬਾਗ ਟੁੱਟੇਗਾ ਉਦੋਂ ਤੱਕ ਆਪਾਂ ਇਹ ਸਟੱਡੀ ਅੱਗੇ ਲੈ ਕੇ ਜਾਵਾਂਗੇ। ਭਾਵ ਇਹ ਕਿ ਕਿਸਾਨ ਵੀਰ ਕੁਛ ਪਿੱਛੋਂ ਤੱਕ ਲੇਟ ਤੱਕ ਲੈ ਕੇ ਜਾਂਦੇ ਆ ਤੇ ਉਸ ਦੌਰਾਨ ਡਰੋਪਿੰਗ ਦਾ ਨੁਕਸਾਨ ਹੋ ਜਾਂਦਾ, ਤੇ ਹੁਣ ਕਿਉਂਕਿ ਫਰੂਟ ਉਹਨਾਂ ਤਿਆਰ ਨਹੀਂ ਹੋਇਆ ਤੇ ਇਸ ਕਰਕੇ ਰੇਟ ਤਾਂ ਘੱਟ ਮਿਲਦਾ। ਤਾਂ ਇਸ ਚੀਜ਼ ਨੂੰ ਆਪਾਂ ਸਟੱਡੀ ਕਰਕੇ ਇਸ ਐਕਸਪੈਰੀਮੈਂਟ 'ਚ ਸਮਝਾਂਗੇ। ਤੁਸੀਂ ਇਸ ਦਾ ਪਹਿਲਾ ਭਾਗ ਡਿਸਕ੍ਰਿਪਸ਼ਨ 'ਚ ਲਿੰਕ ਅਸੀਂ ਉਹਦਾ ਦੇ ਰਹੇ ਹਾਂ, ਉੱਥੇ ਜਾ ਕੇ ਜ਼ਰੂਰ ਦੇਖਣਾ। ਔਰ ਦੂਸਰੀ ਗੱਲ ਅਸੀਂ ਇੱਕ ਇਹ ਵੀ ਨੋਟ ਕੀਤੀ ਹੈ ਕਿ ਸ਼ੁਰੂ 'ਚ ਜਿਹੜਾ kinnow ਹੈ ਉਹ ਭਾਰਾ ਹੁੰਦਾ ਹੈ ਨਾ, ਔਰ ਜਦੋਂ ਜਿਵੇਂ ਫਰਵਰੀ ਮਾਰਚ 'ਚ ਜਾ ਕੇ ਉਹ ਥੋੜ੍ਹਾ ਹਲਕਾ ਹੋ ਜਾਂਦਾ, ਤਾਂ ਉਸ ਚੀਜ਼ ਦਾ ਕੀ ਇਫੈਕਟ ਰਹਿੰਦਾ ਭਾਰ 'ਤੇ ਓਵਰਆਲ ਸਾਰੇ ਕੈਲਕੂਲੇਟ ਕਰਨ 'ਤੇ, ਤਾਂ ਉਹ ਵੀ ਆਪਣੀ ਸਟੱਡੀ ਦਾ ਪਾਰਟ ਹੈਗਾ। ਸੋ ਆਪਾਂ 4 ਪਲਾਂਟਸ ਲਏ ਹੋਏ ਆ। ਪਿਛਲੇ ਹਫਤੇ ਆਪਾਂ ਉਹਨਾਂ ਦੀ ਜਿਹੜੀ ਸਟੱਡੀ ਸ਼ੁਰੂ ਕੀਤੀ ਸੀ ਉਦੋਂ ਪਿਛਲੇ ਕਈ ਦਿਨਾਂ ਦੀ ਡਰੋਪਿੰਗ ਸੀ। ਹੁਣ ਇਸ ਹਫਤੇ ਦੇਖ ਰਹੇ ਹਾਂ ਕਿ ਕੋਈ ਡਰੋਪਿੰਗ ਨਹੀਂ ਹੈਗੀ ਆ, ਔਰ ਉਹਨਾਂ ਦੇ ਵਿੱਚ ਵੀ ਥੋੜ੍ਹੀ ਬਹੁਤ ਇੱਕ ਅੱਧਾ ਦਾਣਾ ਹੀ ਡਿੱਗਿਆ ਹੈਗਾ, ਤਾਂ ਉਸ ਦਾ ਵੀ ਆਪਾਂ ਕਾਊਂਟ ਕਰਕੇ ਉਹਦਾ ਭਾਰ ਅਤੇ ਨੰਬਰ ਲੈ ਕੇ ਅਤੇ ਇਸ ਚੀਜ਼ ਦਾ ਆਪਾਂ ਅਧਿਐਨ ਕਰ ਰਹੇ ਹਾਂ। ਸੋ ਇਸ ਵੀਡੀਓ ਨੂੰ ਅੱਗੇ ਕਿਸਾਨ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਨਾ, ਖਾਸ ਕਰਕੇ kinnow ਵਾਲਿਆਂ ਨਾਲ, ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਸਾਡੇ ਇਸ ਸਟੱਡੀ ਦੇ ਅਗਲੇ ਪਾਰਟਸ ਵੀ ਤੁਹਾਨੂੰ ਮਿਲਦੇ ਰਹਿਣ। ਅਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣਾ ਜਿਹੜਾ ਦੇਖਦੇ ਹਾਂ ਕਿ ਕਿੰਨੀ ਜਿਹੜੀ ਡਰੋਪਿੰਗ ਹੈ ਪਿਛਲੇ ਇੱਕ ਵੀਕ 'ਚ ਹੋਈ ਹੈ। ਆਪਣਾ ਪਲਾਂਟ ਏ ਸੀਗਾ, ਇਹਦੇ 'ਚ ਦੇਖਦੇ ਹਾਂ ਕੀ ਕੋਈ ਡਰੋਪਿੰਗ ਹੋਈ ਹੈ। ਇੱਕ ਦਾਣਾ ਹੈ, ਦੋ ਹੈ ਜੀ, ਹੋਰ ਕੋਈ ਓਕੇ, ਲੈ ਆਓ ਆਪਾਂ ਇਹਨਾਂ ਨੂੰ ਤੋਲਦੇ ਹਾਂ।
ਨਹੀਂ ਜੀ।
ਇਹ ਦੋ ਦਾਣੇ ਹੈਗੇ ਆ ਔਰ ਇਹਦਾ ਜਿਹੜਾ weight ਆ ਰਿਹਾ 150 ਗ੍ਰਾਮ ਆ ਰਿਹਾ। ਔਰ ਇਹਦੇ 'ਚ ਆ ਉੱਪਰ ਜਿਹੜਾ ਗਲਿਆ ਦਾਣਾ ਉਹਨੂੰ ਚੁੱਕਣਾ, ਹਾਂ, ਤਾਂ ਯਾਨੀ ਦੋਨਾਂ ਦਾ ਇੱਕ ਦਾਣੇ ਦਾ 120 weight ਹੈ, ਦੂਸਰੇ ਨੇ weight loss ਕਰਤਾ ਕਿਉਂਕਿ ਹੋ ਸਕਦਾ ਉਹ 6 ਦਿਨ ਪਹਿਲਾਂ ਡਿੱਗਿਆ ਹੋਵੇ। ਤੇ ਇਸ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਇਸ ਵੇਲੇ ਜਿਹੜੇ ਫਲਾਵਰ ਆਪਣੇ ਫਰੂਟ ਡਿੱਗ ਰਹੇ ਆ, ਉਹ 120 ਗ੍ਰਾਮ ਦਾ ਹੀ weight, ਜਿਹੜਾ ਆਪਾਂ ਗਲਿਆ ਫਰੂਟ ਕੱਢ ਦਿੱਤਾ, ਉਹ ਲਗਭਗ 120 ਗ੍ਰਾਮ ਦਾ ਹੀ ਹੋਏਗਾ। ਸੋ ਹੁਣ ਆਪਾਂ ਦੂਜੇ ਪਲਾਂਟਸ ਦੀ ਰੀਡਿੰਗ ਦੇਖਦੇ ਹਾਂ। ਹੁਣ ਦੂਜੇ ਪਲਾਂਟਸ ਬੀ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਕੋਈ ਫਰੂਟ ਨੀਚੇ ਹੈ ਜਾਂ ਨਹੀਂ ਹੈ। ਇਹ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਪਿਛਲੇ ਹਫਤੇ ਆਪਾਂ ਸਾਰਾ ਖਾਲੀ ਕਰਵਾਇਆ ਸੀ, ਤਾਂ ਇਸ ਦੇ ਬੀ ਦੇ ਵਿੱਚ ਪਿਛਲੇ ਇੱਕ ਹਫਤੇ 'ਚ ਕੋਈ ਵੀ ਡਰੋਪਿੰਗ ਨਹੀਂ ਹੋਈ।
ਨਹੀਂ।
ਸੀ ਦੇ ਵਿੱਚ ਦੇਖਦੇ ਹਾਂ, ਸੀ ਦੇ ਵਿੱਚ ਇੱਕ ਹੈ, ਲੱਭ ਗਿਆ। ਸਾਈਜ਼ ਤੁਸੀਂ ਦੇਖ ਸਕਦੇ ਹੋ ਵੱਡਾ ਹੋ ਰਿਹਾ ਔਰ ਰੰਗ ਵੀ ਲਗਭਗ ਹੁਣ ਪੂਰਾ ਵਟਾਉਣ ਲੱਗ ਗਿਆ kinnow. ਸੀ ਦੇ ਥੱਲੋਂ ਆਪਾਂ ਨੂੰ ਦੋ kinnow ਡਰੋਪ ਹੋਏ ਮਿਲੇ ਆ। ਇਹਨਾਂ ਦਾ weight 310 gram ਹੈ ਔਰ ਦੋ kinnow ਹੈ ਸੀ ਦੇ ਵਿੱਚੋਂ, ਯਾਨੀ ਇਹ 155 ਕੁ ਗ੍ਰਾਮ ਦੀ ਐਵਰੇਜ ਇਸ ਵੇਲੇ ਇਸ ਪਲਾਂਟਸ ਦੇ ਫਰੂਟ ਦੀ ਹੈਗੀ ਹੈ ਐਵਰੇਜ। ਇਹ ਸਾਡਾ ਪਲਾਂਟ ਡੀ ਹੈ ਜਿਹਨੂੰ ਅਸੀਂ ਸਟੱਡੀ 'ਚ ਲਿਆ। ਇਸ 'ਤੇ ਦੇਖਦੇ ਹਾਂ ਹੈ ਕੋਈ ਥੱਲੇ। ਹਾਂ, ਇੱਕ ਤੇ ਲੱਭਿਆ, ਦੋ ਦੋ ਲੱਭੇ ਆਪਾਂ ਨੂੰ ਇਹਦੇ ਥੱਲੇ। ਇਹ ਪਲਾਂਟ ਡੀ ਤੇ ਜਿਹੜੇ ਥੱਲੇ ਡਿੱਗੇ ਫਲਾ, ਉਹਨਾਂ ਦਾ ਆਪਾਂ ਲਿਆ weight 250 gram ਹੈ ਇਸ ਵੇਲੇ ਇਹਨਾਂ ਦਾ weight, ਯਾਨੀ 125 ਗ੍ਰਾਮ ਦੀ ਐਵਰੇਜ ਆਉਂਦੀ ਹੈ। ਪਰ ਇਹ ਵੀ ਇੱਕ ਕਿਉਂਕਿ ਵਿੱਚੋਂ ਗਲ ਗਿਆ, ਤਾਂ ਇਹ ਮੰਨ ਕੇ ਚੱਲਦੇ ਹਾਂ ਕਿ 150 ਗ੍ਰਾਮ ਦੇ weight ਵਾਲੇ ਜਿਹੜੇ ਫਰੂਟ ਹੈ ਉਹ ਇਸ ਵੇਲੇ ਜਿਹੜੇ ਡਿੱਗ ਰਹੇ ਆ, ਉਹਨਾਂ ਦਾ ਇਸ ਵੇਲੇ ਇੰਨਾ ਕੁ weight ਹੈ। ਚਲੋ, ਤੇ ਸਟੱਡੀ ਦੇ ਅਗਲੇ ਪਾਰਟ ਦੇ ਵਿੱਚ ਆਪਾਂ ਹਰ ਹਫਤੇ 30 ਫਰੂਟ ਦਾ ਐਵਰੇਜ weight ਕੱਢਣ ਲਈ ਆਪਾਂ 30 ਫਰੂਟ ਤੋੜਦੇ ਹਾਂ। ਪੱਤੇ ਨਾਲ ਨਾ ਤੋੜੋ, ਫਿਰ ਆਪਣਾ weight ਦਾ ਅਸਰ ਗੜਬੜ ਹੋ ਜਾਣਾ ਕੈਲਕੂਲੇਸ਼ਨ ਦੇ ਵਿੱਚ। ਔਰ ਸਾਰੇ ਛੋਟੇ ਵੱਡੇ ਮਿਕਸ ਤੋੜਨੇ ਆ।
ਇਹਦੇ ਨਾਲ ਇਹ ਪਤਾ ਲੱਗੇਗਾ ਕਿ ਇਸ ਵੇਲੇ ਫਰੂਟ ਦਾ ਐਵਰੇਜ ਪੀਸ ਕਿੰਨਾ weight ਹੈਗਾ, ਉਹ ਇੱਕ ਅੰਦਾਜ਼ਾ ਹੋਏਗਾ। ਕਿਉਂਕਿ ਜਿਹੜੇ ਪਲਾਂਟਸ, ਵੈਸੇ ਤਾਂ ਆਪਾਂ ਦੇਖਿਆ ਕਿ ਜਿਵੇਂ ਜਿਹੜੇ ਫਲ ਡਿੱਗੇ ਆ, ਉਹਦਾ ਇੱਕ ਦਾ weight 120 ਤੋਂ 155 ਕੁ ਗ੍ਰਾਮ ਤੱਕ ਦੀ ਐਵਰੇਜ ਆ ਰਹੀ ਹੈ, 135 40 ਦੀ ਐਵਰੇਜ ਕੱਢ ਸਕਦੇ ਹਾਂ ਆਪਾਂ। ਤਾਂ ਇਹਦਾ ਕਿੰਨੀ ਕੁ ਐਵਰੇਜ ਆਉਂਦੀ ਹੈ ਜਿਹੜੇ ਸਿਹਤਮੰਦ ਫਰੂਟ ਹੈ? ਕਿਉਂਕਿ ਜਿਹੜਾ ਫਰੂਟ ਥੱਲੇ ਡਿੱਗਦਾ, ਉਹ ਕਿਸੇ ਨਾ ਕਿਸੇ ਤਰ੍ਹਾਂ ਨਾਲ ਕਮਜ਼ੋਰ ਫਰੂਟ ਹੁੰਦਾ, ਤਾਂਹੀਓ ਉਹ ਥੱਲੇ ਡਿੱਗ ਰਿਹਾ ਹੁੰਦਾ। ਅਤੇ ਇਹ ਹੁਣ ਆਪਾਂ ਬਿਲਕੁਲ ਸਿਹਤਮੰਦ ਫਰੂਟ ਆਪਾਂ ਉੱਪਰੋਂ ਤੋੜ ਕੇ ਉਹਨਾਂ ਦਾ ਵੇਟ ਕਰਾਂਗੇ ਤਾਂ ਕਿ ਇੱਕ ਅੰਦਾਜ਼ਾ ਹੋ ਸਕੇ ਆਪਾਂ ਨੂੰ। ਇਹ ਆਪਾਂ 30 ਜਿਹੜੇ ਫਰੂਟ ਹੈ ਉਹ ਤੋੜੇ ਆ ਅਤੇ ਇਹਨਾਂ ਦਾ weight ਆ ਰਿਹਾ 4 ਕਿਲੋ 720 ਗ੍ਰਾਮ। ਤੇ ਇਸ ਤੋਂ ਆਪਾਂ ਇੱਕ ਐਵਰੇਜ ਕੈਲਕੂਲੇਟ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਇਸ ਦਾ ਜਿਹੜਾ ਪਹਿਲਾ ਪਾਰਟ ਹੈ ਵੀਡੀਓ ਦਾ, ਉਹਦੇ ਡਿਸਕ੍ਰਿਪਸ਼ਨ ਦੇ ਵਿੱਚ ਅਸੀਂ ਲਿੰਕ ਦੇ ਦਿਆਂਗੇ, ਉਹ ਜ਼ਰੂਰ ਦੇਖਣਾ, ਕਿਉਂਕਿ ਉਸ ਨੂੰ ਦੇਖਣ ਨਾਲ ਹੀ ਇਹ ਪਾਰਟ ਸਮਝ ਆ ਪਾਵੇਗਾ। ਔਰ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਇਸ ਸਟੱਡੀ ਦੇ ਐਂਡ ਤੇ ਕੀ ਰਿਜ਼ਲਟ ਨਿਕਲਦਾ ਉਹ ਆਪਾਂ ਨੂੰ ਪਤਾ ਲੱਗ ਸਕੇ। ਆਪ ਸਭ ਦਾ ਧੰਨਵਾਦ।